Harjinder Singh ਆਪਣੇ ਟਰੱਕ ਦੇ ਵਿੱਚ ਮੂਸੇਵਾਲੇ ਦੇ ਗਾਣੇ ਸੁਣ ਰਿਹਾ ਸੀਗਾ, ਜਿਸ ਕਰਕੇ ਉਸ ਨੇ ਤਿੰਨ ਬੰਦਿਆਂ ਦੀ ਮੌਤ ਕਰ ਦਿੱਤੀ। ਇਹ ਗੱਲ ਆਪਾਂ ਨਹੀਂ ਕਹਿ ਰਹੇ।
ਜਿਹੜਾ ਇੱਕ ਮੁੰਡਾ ਸੀਗਾ, ਉਹਦੇ ਟਰੱਕ ਦੇ ਵਿੱਚ ਨਾ ਇੱਕ ਮੂਸੇ ਵਾਲੇ ਦਾ ਲੋਕਟ ਟੰਗਿਆ ਗਾਉਣ ਵਾਲੇ ਦਾ। ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਨਵਾਂ ਯੂਥ ਹੈ, ਕੋਈ ਹੈ ਇਹਨਾਂ ਨੂੰ ਮਾੜਾ?
ਆਪਣੇ ਲਾਈਵ ਸਟ੍ਰੀਮ ਦੇ ਵਿੱਚ ਕਹੀ ਕਿ ਸਿੱਧੂ ਮੂਸੇਵਾਲੇ ਦਾ Harjinder ਦੇ ਟਰੱਕ ਦੇ ਵਿੱਚ ਗਾਣਾ ਚੱਲ ਰਿਹਾ ਸੀ। ਦਰਅਸਲ ਗੱਲ ਇਸ ਤਰ੍ਹਾਂ ਹੈ ਕਿ ਸਿੱਧੂ ਮੂਸੇਵਾਲੇ ਦਾ Harjinder ਦੇ ਟਰੱਕ ਦੇ ਵਿੱਚ ਲੋਕਟ ਸੀਗਾ ਤੇ ਉਹ Harjinder ਸਿੰਘ ਨੂੰ ਇਹ ਗੱਲ ਕਹਿ ਰਿਹਾ ਕਿ ਉਹ Harjinder ਸਿੰਘ ਸਿੱਧੂ ਮੂਸੇਵਾਲੇ ਦਾ ਫੈਨ ਆ ਤੇ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਆਇਆ ਸੀ ਕਿ ਹਿੱਕਾਂ ਉੱਤੇ ਚਾੜ੍ਹ ਦਈਏ ਰੇਂਜ ਬੱਲੀਏ। ਚੱਟਾ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲੇ ਦੇ ਉਸ ਟਾਈਮ ਤੇ ਗਾਣੇ ਚੱਲ ਰਹੇ ਸੀਗੇ, ਜਿਸ ਕਰਕੇ Harjinder ਸਿੰਘ ਨੂੰ ਸੁਰਤ ਨਹੀਂ ਰਹੀ ਤੇ ਉਸ ਨੇ ਬੰਦਿਆਂ ਦੇ ਉੱਤੇ ਟਰੱਕ ਚੜ੍ਹਾ ਦਿੱਤਾ, ਜਿਸ ਦੀ ਕਿ ਕਲਿੱਪ ਆਪਾਂ ਤੁਹਾਨੂੰ ਦਿਖਾਵਾਂਗੇ ਲਾਸਟ ਦੇ ਵਿੱਚ।
ਚੱਲੀਏ। ਨੇ
ਅਸਲ ਦੇ ਵਿੱਚ ਗੱਲ ਇਸ ਤਰ੍ਹਾਂ ਹੈ ਕਿ ਸਿੱਧੂ ਮੂਸੇਵਾਲੇ ਨੂੰ ਤਾਂ ਮਰੇ ਨੂੰ ਤਿੰਨ ਸਾਲ ਹੋ ਚੁੱਕੇ ਨੇਗੇ, ਪਰ ਇਹ ਬੰਦਾ ਜੋ ਕਿ ਪੋਡਕਾਸਟ ਕਰਦਾ ਗਾ, ਲਾਈਵ ਸਟ੍ਰੀਮ ਕਰਦਾ ਗਾ, ਇਸ ਦੀ ਸਿੱਧੂ ਮੂਸੇਵਾਲੇ ਦੇ ਜਿਉਂਦੇ ਹੋਏ ਵੀ ਬਣਦੀ ਨਹੀਂ ਸੀ।
ਕੀ
ਉਹ ਲੋਕਾਂ ਨੂੰ ਸਿੱਧੂ ਮੂਸੇਵਾਲੇ ਦੇ ਖਿਲਾਫ ਭੜਕਾਉਂਦਾ ਸੀ ਤੇ ਸਿੱਧੂ ਮੂਸੇਵਾਲੇ ਦੇ ਬਾਰੇ ਪੁੱਠਾ ਸਿੱਧਾ ਬੋਲਦਾ ਸੀ ਤੇ ਜੋ ਲੋਕ ਇਸ ਨੂੰ ਪਸੰਦ ਕਰਦੇ ਸੀ ਉਹਨਾਂ ਨੂੰ ਅੱਜ ਵੀ ਇਹ ਸਾਬਤ ਕਰਨ 'ਤੇ ਲੱਗਿਆ ਹੋਇਆ ਕਿ ਸਿੱਧੂ ਮੂਸੇਵਾਲਾ ਮਾੜਾ ਬੰਦਾ ਸੀ, ਸਿਰਫ ਇਹ ਆਪਣੀ ਮੈਂ ਕਰਕੇ ਮੈਂ ਕਰਕੇ ਇਹ ਸਭ ਕਰ ਰਿਹਾ ਗਾ।
ਕਿਉਂਕਿ
ਕਿ ਜੋ ਬੰਦਾ ਇਸ ਜ਼ਿੰਦਗੀ 'ਤੇ ਨਹੀਂ ਹੈਗਾ ਆਪਾਂ ਉਸ ਨੂੰ ਤਾਂ ਬਖਸ਼ ਦਿੰਦੇ ਹਾਂ, ਪਰ ਇਹ ਇਹੋ ਜਿਹਾ ਇਨਸਾਨ ਆ ਜਿਸ ਨੇ ਸਿੱਧੂ ਮੂਸੇਵਾਲੇ ਨੂੰ ਮਰੇ ਹੋਏ ਨੂੰ ਵੀ ਨਹੀਂ ਬਖਸ਼ਿਆ। ਪਰ ਸਿੱਧੂ ਮੂਸੇਵਾਲੇ ਦੇ ਕਰਕੇ ਕੋਈ ਵੀ ਬੰਦਾ ਕਦੇ ਕਿਸੇ ਨੂੰ ਨਹੀਂ ਮਾਰਦਾ। ਫਿਰ ਤਾਂ ਇਹ ਗੱਲ ਵੀ ਹੋਊ ਕਿ Harjinder ਸਿੰਘ ਨੇ ਬਾਰਡਰ ਵੀ ਤਾਂ ਫਿਰ ਚੀਮੇ ਬਾਈ ਦੇ ਗਾਣੇ ਸੁਣ ਕੇ ਟੱਪਿਆ ਹੋਊਗੀ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਇਹ ਵਾਲਾ ਗਾਣਾ ਸੀਗਾ ਜੋ ਇਹ ਚੀਮੇ ਬਾਈ ਦਾ ਸੀਗਾ।
ਕੀ।
ਇਸ ਦਾ ਮਤਲਬ ਲੋਕ ਗਾਣੇ ਸੁਣ ਸੁਣ ਕੇ ਪੁੱਠੇ ਕੰਮ ਕਰਦੇ ਨੇ, ਨਹੀਂ ਤਾਂ ਲੋਕ ਸਿੱਧੇ ਰਹਿੰਦੇ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਇੱਕ ਮੁੰਡਾ ਸੀਗਾ, ਉਹਦੇ ਟਰੱਕ ਦੇ ਵਿੱਚ ਨਾ ਇੱਕ ਮੂਸੇ ਵਾਲੇ ਦਾ ਲੋਕਟ ਟੰਗਿਆ ਗਾਉਣ ਵਾਲੇ ਦਾ। ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਨਵਾਂ ਯੂਥ ਹੈ, ਕੋਈ ਹੈ ਇਹਨਾਂ ਨੂੰ ਮਾੜਾ ਮੋਟਾ?
ਇਹੋ ਜਿਹੇ ਬੰਦੇ ਦਾ ਉਹ ਫੈਨ ਆ ਤੇ ਆਪੀ ਮਰਨੇ ਵਾਲੇ ਕੰਮ ਤਾਂ ਉਹਨੇ ਕਰਨੇ ਹੀ ਨੇ।
ਨਹੀਂ ਤਾਂ ਮੂਸੇ ਵਾਲੇ ਦਾ ਗਾਣਾ ਚੱਲਦਾ ਹੋਣਾ ਨਾ ਵੀ ਅਸੀਂ ਕਰਬ ਤੇ ਚਾੜ।
ਜਦੋਂ।